ਅੱਜ ਚਾਰ ਸੀਟਾਂ ਤੇ ਜਿਮਨੀ ਚੋਣਾਂ ਦਾ ਕੰਮ ਨਿਬੜ ਗਿਆ। ਪੰਜਾਬ ਦੀਆਂ ਚਾਰ ਸੀਟਾਂ ਤੇ ਵੋਟਾਂ ਪੈਣ ਦਾ ਕੰਮ ਨਿਬੜ ਗਿਆ, ਮਹਾਰਾਸ਼ਟਰ ਦੇ ਵਿੱਚ ਵੋਟਾਂ ਪੈਣ ਦਾ ਕੰਮ ਨਿਬੜ ਗਿਆ, ਝਾਰਖੰਡ 'ਚ ਵੀ ਨਿਬੜ ਗਿਆ। ਹੁਣ ਕਹਿਣ ਕਹੋਣ ਨੂੰ ਤਾਂ ਜੋ ਮਰਜ਼ੀ ਕਹੀ ਜਾਓ, ਪਰ ਸੱਚਾਈ ਇਹ ਹੈ ਕਿ 23 ਤਰੀਕ ਨੂੰ ਹੀ ਪਤਾ ਲੱਗਣਾ ਕਿ ਕਿਸ ਦੀ ਕਿੱਥੇ ਸਰਕਾਰ ਬਣਦੀ ਹੈ ਤੇ ਪੰਜਾਬ ਦੀਆਂ ਚਾਰ ਸੀਟਾਂ ਤੇ ਕੌਣ ਜਿੱਤਦਾ ਹੈ। ਸੋ ਹਰ ਧਿਰ ਆਪਣੇ ਦਮ ਭਰ ਰਹੀ ਆ। ਅੱਜ ਥੋੜ੍ਹੀ ਬਹੁਤ ਖਿੱਚੋਤਾਣ ਵੀ, ਤਣਾਅ ਵਾਲਾ ਮਾਹੌਲ ਵੀ, ਇਹ ਵਰਤਾਰਾ ਜੋ ਆਮ ਹੈ, ਉਹ ਵਾਪਰਿਆ ਵੀ। ਪਰ ਅੱਜ ਦਾ ਇਹ ਪ੍ਰੋਗਰਾਮ ਖਾਸ ਹੋਣ ਵਾਲਾ ਹੈ, ਖਾਸ ਕਰਕੇ ਪਰਿਵਾਰਕ ਤੌਰ ਤੇ ਘਰ ਦੇ ਹਰ ਮੈਂਬਰ ਨੂੰ, ਹਰ ਜੀਅ ਨੂੰ ਇਸ ਪੱਖ ਤੋਂ ਇਹ ਪ੍ਰੋਗਰਾਮ ਸਮਝਣ ਵਾਚਣ ਦੀ ਲੋੜ ਹੈ, ਖਾਸ ਕਰ ਉਮਰ ਦਰਾਜ਼ ਵਾਲੇ ਹਵਾਲੇ ਨਾਲ ਵੀ। ਅੱਜ ਇਸ ਟੈਕਨੋਲੋਜੀ ਦੇ ਦੌਰ ਦੇ ਵਿੱਚ ਜਿਸ ਤਰ੍ਹਾਂ ਦੀਆਂ ਠੱਗੀਆਂ ਵੱਜ ਰਹੀਆਂ ਨੇ, ਉਹ ਸਾਰੇ ਪਹਿਲੂ ਮੈਂ ਇਸ ਪ੍ਰੋਗਰਾਮ 'ਚ ਰੱਖਣ ਜਾ ਰਿਹਾ। ਮੈਂ ਕਹਾਣੀ, ਮੈਂ ਗੱਲ, ਮੈਂ ਇਬਾਰਤ, ਮੈਂ ਇਸ ਦੀਆਂ ਤੰਦਾਂ ਚੰਡੀਗੜ੍ਹ ਦੀ ਰਿਟਾਇਰਡ ਇੱਕ ਮਹਿਲਾ ਅਫਸਰ ਤੋਂ ਸ਼ੁਰੂ ਕਰਨ ਜਾ ਰਿਹਾ। ਬਿਲਕੁਲ ਜੀ, ਚੰਡੀਗੜ੍ਹ ਦੇ ਸੈਕਟਰ 37 ਦੇ ਵਿੱਚ ਇੱਕ ਔਰਤ ਜਿਹੜੀ ਮਹਿਲਾ ਅਧਿਕਾਰੀ ਰਹੀ ਹੈ FCI ਦੀ, FCI Punjab ਤੋਂ ਉਹ ਸੇਵਾ ਮੁਕਤ ਹੈ ਤੇ ਸੇਵਾ ਮੁਕਤ ਮਹਿਲਾ ਆਪਣੇ ਘਰੇ ਆ ਤੇ ਉਹਨੂੰ ਘਰੇ ਇੱਕ ਫੋਨ ਆਉਂਦਾ ਹੈ। ਫੋਨ ਕਰਨ ਵਾਲੇ ਕਹਿੰਦੇ ਨੇ ਜੀ ਕਿ ਅਸੀਂ ਟੈਲੀਕਾਮ ਕੰਪਨੀ ਤੋਂ ਬੋਲ ਰਹੇ ਹਾਂ, ਤੁਹਾਡਾ ਜਿਹੜਾ ਫੋਨ ਹੈ ਉਹ ਮਨੀ ਲਾਂਡਰਿੰਗ 'ਚ ਪਾਇਆ ਗਿਆ ਤੇ ਇਹਦੇ ਸੰਬੰਧ ਦੇ ਵਿੱਚ ਮੁੰਬਈ ਦੀ ਅੰਧੇਰੀ ਪੁਲਿਸ ਤੁਹਾਡੇ ਖਿਲਾਫ FIR ਹੋ ਗਈ ਹੈ ਤੇ ਉਹਦੇ ਆਧਾਰ ਤੇ ਹੁਣ ਤੁਹਾਨੂੰ ਮੁੰਬਈ ਪੁਲਿਸ ਵਾਲੇ ਫੋਨ ਕਰਨਗੇ। ਤੇ ਉਹ ਬੀਬੀ ਦੇ ਤਾਂ ਤਰਲੋ ਮੱਛੀ ਵੱਜ ਗਈ। ਤੇ ਇਹ ਸਭ ਕੁਝ ਉਸ ਸਮੇਂ ਵਾਪਰਿਆ ਜਦੋਂ ਉਹਦੇ ਘਰ ਦੇ ਜੀਅ ਘਰੇ ਨਹੀਂ ਸੀ, ਉਹ ਪਿੰਡ ਗਏ ਹੋਏ ਸੀ। ਇਹ ਤੋਂ ਪਹਿਲਾਂ ਕਿ ਉਹ ਫੋਨ ਕੱਟ ਕੇ ਕੁਝ ਸਮਝ ਪਾਉਂਦੀ, ਜਾਂ ਨੂੰ ਦੂਜਾ ਫੋਨ ਆ ਗਿਆ ਤੇ ਦੂਜੇ ਫੋਨ ਦੇ ਵਿੱਚ ਉਹ ਕਹਿੰਦੀ ਕਿ ਵੀਡੀਓ ਕਾਲ ਆਈ ਸਿੱਧੀ, ਤੇ ਵੀਡੀਓ ਕਾਲ ਦੇ ਵਿੱਚ ਇੱਕ ਅਧਿਕਾਰੀ ਦਫ਼ਤਰ 'ਚ ਬੈਠਾ ਤੇ ਕਹਿੰਦੀ CBI ਦਾ ਦਫ਼ਤਰ ਦਿਖਾਇਆ ਗਿਆ। ਅਧਿਕਾਰੀ ਖੁਦ ਨੂੰ ਆਪਣਾ ਨਾਂ ਦੱਸ ਕੇ, ਉਹਨੇ ਬੈਜ ਲੱਗਿਆ ਸੀ, ਸਾਰਾ ਕੁਝ ਸੀ ਪਿੱਛੋਂ ਕਹਿੰਦੀ ਕਿ, ਤੇ ਉਹ ਤੋਂ ਬਾਅਦ ਕਹਿੰਦੀ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਨੂੰ ਹੋਮ ਅਰੈਸਟ ਕਰ ਲਿਆ ਗਿਆ, ਡਿਜੀਟਲ ਅਰੈਸਟ ਕਰ ਲਿਆ ਗਿਆ, ਕਮਰੇ 'ਚ ਜਾਓ, ਖਾਲੀ ਕਮਰਾ ਦਿਖਾਓ। ਤੇ ਕਹਿੰਦੀ ਖਾਲੀ ਕਮਰਾ ਦਿਖਾਤਾ, ਹੁਣ ਕਮਰੇ ਦੀ ਕੁੰਡੀ ਲਾਓ, ਕਮਰਾ ਖੋਲ੍ਹਣਾ ਨਹੀਂ, ਹੋਰ ਕਿਸੇ ਦਾ ਫੋਨ ਚੱਕਣਾ ਨਹੀਂ, ਤੁਸੀਂ ਅੱਜ ਪੂਰੇ ਦਿਨ ਲਈ ਅਰੈਸਟ ਹੋ। ਤੇ ਉਹ ਤੋਂ ਬਾਅਦ ਕਹਿੰਦੀ ਉਹਨਾਂ ਨੇ ਮੇਰੀ ਹੋਰ ਅਧਿਕਾਰੀਆਂ ਨਾਲ ਕਿਹਾ ਕਿ ਅਧਿਕਾਰੀ ਤੁਹਾਡੇ ਤੋਂ ਪੁੱਛਗਿੱਛ ਕਰ ਸਕਦੇ ਨੇ, ਆਹ ਹੋ ਸਕਦਾ। ਤੇ ਕਹਿੰਦੀ ਗੱਲਬਾਤ ਆ ਕੇ ਇੱਥੇ ਨਿਬੜੀ ਕਿ 15 ਲੱਖ ਦੇ ਦਿਓ ਜੇ ਬਚਣਾ, ਨਹੀਂ ਤੁਸੀਂ ਫਸ ਗਏ। ਸੋ ਬੀਬੀ ਨੇ 15 ਲੱਖ ਔਰ ਉਹਨਾਂ ਨੂੰ ਖਾਤਿਆਂ ਦੀ ਜਾਣਕਾਰੀ ਦੇ ਜੇਕਰ 15 ਲੱਖ ਚਲੇ ਗਏ। ਉਹ ਤੋਂ ਬਾਅਦ ਜਦੋਂ ਥੋੜ੍ਹੀ ਦੇਰ ਬਾਅਦ ਸੁਰਤ ਆਈ, ਉਹਨੇ ਆਪਣੇ ਘਰ ਵਾਲੇ ਨੂੰ ਦੱਸਿਆ, ਤਦ ਤੱਕ ਦੇਰ ਹੋ ਚੁੱਕੀ ਸੀ, ਠੱਗੀ ਹੋ ਚੁੱਕੀ ਸੀ। ਹੁਣ ਇਹ ਪਹਿਲੂ ਇੱਥੇ ਤੱਕ ਹੀ ਸੀਮਤ ਨਹੀਂ ਹੈ, ਇਸ ਤੋਂ ਅੱਗੇ ਇਹਦੇ ਕੀ ਪੜਾਅ ਨੇ, ਅੱਜ ਮੈਂ ਉਹ ਵੀ ਦੱਸਣੇ ਆ। ਪਰ ਮੈਂ ਫਿਲਹਾਲ ਇੱਕ ਰਿਟਾਇਰਡ ਮਹਿਲਾ ਨੂੰ 4 ਘੰਟੇ ਤੱਕ ਡਿਜੀਟਲ ਅਰੈਸਟ ਕਰਕੇ 15 ਲੱਖ ਜਿਹੜੇ ਠੱਗੇ ਨੇ, ਇਸੇ ਪਹਿਲੂ ਨੂੰ ਜੇਕਰ ਮੈਂ ਚੰਡੀਗੜ੍ਹ ਦੀ ਖਬਰ ਜਿਹੜੀ 37 ਸੈਕਟਰ ਦੀ ਹੈ ਉਹਦੇ ਹਵਾਲੇ ਨਾਲ ਤੋਰਾਂ, ਤਾਂ ਚੰਡੀਗੜ੍ਹ ਚੋਂ ਹੀ 2 ਮਹੀਨਿਆਂ ਦੇ ਦਰਮਿਆਨ 6 ਅਜਿਹੇ ਮਾਮਲੇ ਆਏ ਔਰ 6 ਚੋਂ 5 ਮਾਮਲੇ ਉਹ ਆਏ ਜਿਨ੍ਹਾਂ 'ਚ ਸੀਨੀਅਰ ਸਿਟੀਜ਼ਨ ਸੀ, ਜਿਨ੍ਹਾਂ 'ਚ ਰਿਟਾਇਰਡ ਬੰਦੇ ਸੀ, ਜਿਨ੍ਹਾਂ 'ਚ ਉਮਰ ਦਰਾਜ ਬੰਦੇ ਸੀ। ਇਹ ਸਾਰੇ ਲਗਭਗ ਡਿਜੀਟਲ ਅਰੈਸਟ ਵਾਲੇ ਕੇਸ ਨੇ। ਪਰ ਸਾਈਬਰ ਠੱਗੀ, ਸੋਸ਼ਲ ਮੀਡੀਆ ਰਾਹੀਂ ਠੱਗੀ, ਤਕਨੀਕ ਰਾਹੀਂ ਠੱਗੀ, ਇਹਦੇ ਹੋਰ ਸਾਰੇ ਪੜਾਅ ਨੇ। ਅੱਜ ਆਪਾਂ ਇਹਦੇ ਪੂਰੇ ਵਿਸਤਾਰ 'ਚ ਜਾਣਾ। ਹੁਣ ਮੈਂ ਇਸ ਕੜੀ ਤੋਂ ਅੱਗੇ ਆਉਣਾ। 2 ਮਹੀਨਿਆਂ 'ਚ ਡਿਜੀਟਲ ਅਰੈਸਟ ਦੇ 6 ਮਾਮਲੇ ਦਰਜ ਹੋਏ ਤੇ ਸਾਹਮਣੇ ਜਿਹੜੀ ਠੱਗੀ ਦੀ ਰੂਪਰੇਖਾ ਆਈ, ਉਹ ਆਈ ਕਿ ਡਿਜੀਟਲ ਅਰੈਸਟ ਦੇ 99% ਮਾਮਲੇ 1960 ਤੋਂ ਪਹਿਲਾਂ ਜੰਮੇ ਲੋਕਾਂ ਨਾਲੇ ਹੋਏ ਨੇ, ਮਤਲਬ ਰਿਟਾਇਰਡ ਬੰਦਿਆਂ ਨਾਲੇ ਹੋਏ ਨੇ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਫਿਰ, ਜਿਹੜੇ ਬੰਦੇ ਮਤਲਬ 60 ਸਾਲ ਤੋਂ ਉੱਪਰ ਨੇ, ਜੇ 1960 ਤੋਂ ਬਾਅਦ ਦੀ ਕਹਾਣੀ ਹੈ, ਸੋ 62, 63, 64 ਸਾਲ, 65 ਸਾਲ ਹੈ ਨਾ, ਇੰਨੀ ਉਮਰ ਦੇ ਤਾਂ ਹੈਗੇ। ਹੁਣ ਇਸ ਪਹਿਲੂ ਤੇ ਜੇ ਆਪਾਂ ਜਾਣਾ ਤਾਂ ਇਹ ਜਿਹੜੇ 6 ਮਾਮਲੇ ਠੱਗੀ ਦੇ ਆਏ, ਉਹਨਾਂ ਚੋਂ ਇੱਕ ਤੋਂ 1 ਕਰੋੜ 10 ਲੱਖ ਤੋਂ ਵੱਧ ਠੱਗੇ ਨੇ, ਇੱਕ ਤੋਂ 72 ਲੱਖ ਠੱਗ ਲਏ, ਇੱਕ ਤੋਂ 60 ਲੱਖ ਠੱਗ ਲਏ, ਇੱਕ ਆ ਬੀਬੀ ਦੇ ਆਪਾਂ ਹਵਾਲਾ ਦਿੱਤਾ ਤੋਂ 15 ਲੱਖ ਠੱਗੇ ਨੇ ਬੇਸ਼ੱਕ, ਇੱਕ 51 ਲੱਖ ਵਾਲਾ ਵੀ ਹੈ। ਜਦੋਂ ਹੁਣ ਇਹਦੀ ਬੈਕਗ੍ਰਾਉਂਡ 'ਚ ਜਾਂਦੇ ਆ ਤਾਂ ਉਹਦੇ ਵਿੱਚ ਆਉਂਦਾ ਕਿ 5 ਬੰਦੇ ਇਹਨਾਂ ਚੋਂ 5 ਪੀੜਤ 6 ਚੋਂ 1960 ਤੋਂ ਪਹਿਲਾਂ ਪੈਦਾ ਹੋਏ ਨੇ ਤੇ ਵੱਖ-ਵੱਖ ਡਿਪਾਰਟਮੈਂਟਾਂ ਤੋਂ ਰਿਟਾਇਰ ਹੋਏ ਨੇ, ਚੰਗੇ ਪੈਸੇ ਵਾਲੇ ਨੇ, ਬੈਂਕ ਬੈਲੈਂਸ ਵਾਲੇ ਨੇ, ਪੈਨਸ਼ਨ ਵਾਲੇ ਖਾਤੇ ਖੁੱਲ੍ਹੇ ਹੋਏ ਨੇ, ਮਤਲਬ ਜਿਹੜੀ ਉਹਨਾਂ ਦੀ ਦਫ਼ਤਰੀ ਪੈਨਸ਼ਨ, ਰਿਟਾਇਰਮੈਂਟ ਵਾਲੀ ਪੈਨਸ਼ਨ ਆਉਂਦੀ ਉਹ ਸਾਰਾ ਕੁਝ ਹੈ। ਸੋ ਇਹ ਸਾਰੀ ਜਾਣਕਾਰੀ ਜਾਂ ਤਾਂ ਉਸ ਵਿਅਕਤੀ ਨੂੰ ਪਤਾ, ਉਹਦੇ ਪਰਿਵਾਰ ਨੂੰ ਪਤਾ ਜਾਂ ਬੈਂਕ ਨੂੰ ਪਤਾ, ਇਹ ਤੋਂ ਬਿਨਾਂ ਹੋਰ ਤੀਸਰੇ ਨੂੰ ਨਹੀਂ ਪਤਾ। ਜਾਂ ਤਾਂ ਉਹ ਜਾਣਕਾਰੀ ਤੁਹਾਤੋਂ ਹਾਸਲ ਕਰਨਗੇ ਜਾਂ ਉਹ ਬੈਂਕਾਂ ਚੋਂ ਲੀਕ ਕਰਾਉਣਗੇ। ਸੋ ਇਹ ਸਾਰੀ ਅਪਰੋਚ ਹੈ ਜਿਹੜੀ, ਇਹ ਵੀ ਇੱਕ ਪਹਿਲੂ ਹੈਗਾ। ਹੁਣ ਇਸ ਦੇ ਵਿੱਚ 83 ਸਾਲ ਦੇ ਰਿਟਾਇਰਡ ਡਾਇਰੈਕਟਰ ਨੇ, ਡਾਇਰੈਕਟਰ ਰਿਟਾਇਰਡ ਹੋਏ ਨੇ, 83 ਸਾਲ ਦੀ ਉਮਰ ਹੈ, 1 ਕਰੋੜ 10 ਲੱਖ ਠੱਗ ਲਏ। ਸੈਕਟਰ 36 'ਚ ਰਹਿੰਦੇ ਨੇ 83 ਸਾਲ ਦੇ, ਤੇ ਉਹਨਾਂ ਤੋਂ ਜੀ ਉਹਨਾਂ ਨੂੰ ਕਿਹਾ ਗਿਆ ਕਿ ਵੀ ਹੈ ਨਾ ਕਿ ਗ੍ਰੈਜੂਏਟ ਬੰਦਾ ਹੈ, ਸਾਰਾ ਕੁਝ ਬੰਦਾ ਹੈ, ਤੁਸੀਂ ਮੋਬਾਈਲ ਦਾ ਇਸਤੇਮਾਲ ਸਿਰਫ ਸੁਣਨ ਲਈ ਉਹ ਕਰਦਾ ਉਹ ਬਜ਼ੁਰਗ, ਪਰ ਉਸ ਨਾਲ ਇਹ ਠੱਗੀ ਵੱਜ ਗਈ ਮੋਬਾਈਲ ਦੀ ਘੱਟ ਨੌਲੇਜ ਹੋਣ ਕਰਕੇ। ਇਸੇ ਤਰ੍ਹਾਂ 74 ਸਾਲ ਦੇ ਰਿਟਾਇਰਡ ਬੰਦੇ ਤੋਂ 45 ਲੱਖ ਠੱਗੇ। ਸੈਕਟਰ 35 'ਚ ਰਹਿਣ ਵਾਲੇ ਰਿਟਾਇਰਡ ਅਫਸਰ ਨੂੰ ਡਿਜੀਟਲ ਅਰੈਸਟ ਕੀਤਾ ਤੇ ਉਹ ਤੋਂ 45 ਲੱਖ ਕਢਵਾ ਲਏ।
72 ਸਾਲ ਦੀ ਇੱਕ ਔਰਤ ਤੋਂ 60 ਲੱਖ ਠੱਗੇ। ਇਸੇ ਤਰ੍ਹਾਂ ਸੈਕਟਰ 49 ਦੀ ਰਹਿਣ ਵਾਲੀ 72 ਸਾਲਾ ਬੀਬੀ ਨੂੰ ਡਿਜੀਟਲ ਅਰੈਸਟ ਕਰਕੇ 60 ਲੱਖ ਉਹ ਤੋਂ ਠੱਗ ਲਏ। ਕੋਈ ਮੋਬਾਈਲ ਦੇ ਉੱਤੇ ਨੈਟ ਬੈਂਕਿੰਗ ਨਹੀਂ ਵਰਤੋਂ ਕਰਦੇ ਉਹ, ਕੋਈ ਡਿਜੀਟਲ ਦੁਨੀਆ ਨਾਲ ਵਾਕਫ ਨਹੀਂ ਗੇ, ਉਹਦੇ ਬਾਵਜੂਦ ਵੀ ਇਹ ਠੱਗੀ ਹੈ। ਪੀਜੀਆਈ ਤੋਂ ਰਿਟਾਇਰਡ ਅਫਸਰ 71 ਸਾਲ ਦੀ ਡਾਕਟਰ ਤੋਂ 72 ਲੱਖ ਠੱਗ ਲਏ, ਹੈ ਨਾ। 64 ਸਾਲ ਦੀ ਇੱਕ ਮਹਿਲਾ ਤੋਂ 27 ਲੱਖ ਠੱਗੇ, 56 ਸਾਲ ਦੇ ਤੋਂ 19 ਲੱਖ, 51 ਲੱਖ ਠੱਗ ਲਏ, ਹੈ ਨਾ। ਸੋ ਇਸ ਤਰ੍ਹਾਂ ਦੀ ਇਹ ਪ੍ਰਕਿਰਿਆਵਾਂ ਸਾਹਮਣੇ ਆਈਆਂ। ਸੋ ਇਹ ਸਾਰਿਆਂ ਦੇ ਵਿੱਚ ਇੱਕ ਨੁਕਤਾ ਇਹ ਵੀ ਆ ਕਿ ਇਹ ਲਗਭਗ ਉਹ ਬਜ਼ੁਰਗ ਨੇ ਜਿਹੜੇ ਸਮਾਰਟਫੋਨ ਤਾਂ ਵਰਤਣ ਲੱਗ ਪਏ, ਐਪ ਊਪ ਤਾਂ ਚਲਾ ਤੇ ਨਿਆਣਿਆਂ ਨੇ, ਪਰ ਉਸ ਤਰ੍ਹਾਂ ਦੀ ਤਕਨੀਕ ਤੋਂ ਵਾਕਫ ਨਹੀਂ ਹੈਗੇ। ਤੇ ਉਹ ਡਿਜੀਟਲ ਅਰੈਸਟ ਦੇ ਹਵਾਲੇ ਨਾਲ ਜਦੋਂ ਅਜਿਹਿਆਂ ਨੂੰ ਫੋਨ ਆਉਂਦਾ ਕਿ ਤੁਸੀਂ ਫਸ ਗਏ, ਤੁਸੀਂ ਹੁਣ ਕਿਹੜੇ ਕਿਹੜੇ ਪੜਾਅ 'ਚ ਫਸਦੇ ਨੇ, ਆਪਾਂ ਉਹਦੇ ਉੱਪਰ ਵੀ ਜਾਂਦੇ ਹਾਂ। ਸੋ ਇਹ ਸਾਰਾ ਪਹਿਲੂ ਉਹਨਾਂ ਨੂੰ ਡਰਾ ਦਿੰਦਾ ਕਿ ਸਾਡੇ ਬੱਚੇ ਸਾਨੂੰ ਕੀ ਕਹਿਣਗੇ, ਸਾਡੇ ਘਰ ਦੇ ਕੀ ਕਹਿਣਗੇ, ਨਿਆਣਿਆਂ ਲਈ ਮੁਸ਼ਕਲ ਨਾ ਖੜ੍ਹੀ ਹੋ। ਕਹਿੰਦਾ ਪੈਸੇ ਮੇਰੇ ਖਾਤੇ 'ਚ ਪਏ ਨੇ, ਜਾਣ, ਪਰ ਜਾਨ ਛੁੱਟੇ, ਤੇ ਉਹ ਇਹਦਾ ਫਾਇਦਾ ਚੁੱਕਦੇ ਨੇ। ਸੋ ਹੁਣ ਇਹਦੇ ਲਈ ਢੰਗ ਤਰੀਕਾ ਜਿਹੜਾ ਵਰਤਿਆ ਜਾਂਦਾ, ਉਹ ਬਹੁਤ ਕਮਾਲ ਸਾਹਮਣੇ ਆਇਆ। ਕਹਿੰਦੇ ਜੀ ਅਜਿਹੇ ਠੱਗ ਰਿਕਸ਼ੇ ਵਾਲਾ, ਰੇਹੜੀ ਵਾਲਾ, ਭਿਖਾਰੀ, ਕੋਈ ਮਜ਼ਦੂਰ, ਕੋਈ ਗਰੀਬ, ਕੋਈ ਲੋੜਵੰਦ, ਉਹਨਾਂ ਵਿਅਕਤੀਆਂ ਦੀ ਭਾਲ ਕਰਦੇ ਨੇ। ਉਹਨਾਂ ਵਿਅਕਤੀਆਂ ਦੇ ਡਾਕੂਮੈਂਟ ਲੈ ਕੇ ਖਾਤੇ ਖੁਲਵਾਉਂਦੇ ਨੇ, ਉਹਨਾਂ ਨੂੰ 10% ਤੱਕ ਦਾ ਲਾਲਚ ਦਿੰਦੇ ਨੇ, ਲੱਖ ਰੁਪਈਆ ਦੇ ਦਾਂਗੇ ਤੁਹਾਨੂੰ, 10,000 ਦੇ ਦਾਂਗੇ ਤੈਨੂੰ, 50,000 ਦੇ ਦਾਂਗੇ। ਉਸ ਬੰਦੇ ਲਈ ਤਾਂ 2000 ਵੀ ਬਹੁਤ ਹੁੰਦਾ ਉਸ ਦਿਨ ਦਾ। ਤੇ ਉਹਨਾਂ ਦੇ ਨਾਂ ਤੇ ਖਾਤੇ ਖੁੱਲ੍ਹ ਕੇ ਖਾਤੇ ਦਾ ਕੰਟਰੋਲ ਆਪਣੇ ਕੋਲ ਲੈਂਦੇ ਨੇ। ਫਿਰ ਅਜਿਹੇ ਪੈਸੇ ਜਿਹੜੇ ਸਾਈਬਰ ਇਹ ਡਿਜੀਟਲ ਅਰੈਸਟ ਦੇ ਨਾਂ ਤੇ ਜਾਂ ਹੋਰ ਤਰੀਕੇ ਨਾਲ ਠੱਗਦੇ ਨੇ, ਉਹ ਕਹਿੰਦੇ ਕਿ ਇਹਨਾਂ ਖਾਤਿਆਂ 'ਚ ਪਾਉਂਦੇ ਨੇ ਤੇ 1 ਘੰਟੇ ਦੇ ਅੰਦਰ ਅੰਦਰ ਉਹ ਇਹ ਖਾਤੇ 'ਚੋਂ ਕੱਢ ਕੇ ਪੈਸੇ ਵੱਖੋ ਵੱਖ ਥਾਈਂ ਅਜਿਹੇ ਖਾਤੇ ਜਿਹੇ ਜਿਹਨਾਂ ਨੇ ਖੁਲ੍ਹਾਏ ਹੁੰਦੇ ਨੇ, ਉਹਨਾਂ 'ਚ ਫੈਲਾ ਦਿੰਦੇ ਨੇ, ਤਾਂ ਕਿ ਮੁੱਖ ਪੈਸਾ ਜਿਹੜੇ ਖਾਤੇ ਤੱਕ ਆਇਆ, ਜਦੋਂ ਤੱਕ ਪੁਲਿਸ ਪੈਰ ਨੱਪਦੀ ਉਸ ਖਾਤੇ ਵਾਲੇ ਬੰਦੇ ਤੱਕ ਪਹੁੰਚੇ, ਜਿਹੜੇ ਬੰਦੇ ਦਾ ਕੋਈ ਸਹੀ ਰੂਪ 'ਚ ਥਹੁ ਟਿਕਾਣਾ ਹੀ ਨਹੀਂ ਗਾ, ਆਧਾਰ ਕਾਰਡ ਬਣਿਆ, ਸਾਰਾ ਕੁਝ ਬਣਿਆ, ਪਤਾ ਨਹੀਂ ਰੇਹੜੀ ਲਾ ਰਿਹਾ, ਪਤਾ ਨਹੀਂ ਬਾਜ਼ਾਰ 'ਚ ਹੈ, ਪਤਾ ਨਹੀਂ ਭੀਖ ਮੰਗ ਰਿਹਾ, ਕਿੱਥੇ ਹੈ, ਤੇ ਠੱਗੀ ਕਿਤੋਂ, ਪੈਸੇ ਕਿਤੇ ਗਏ, ਕਿਤੇ ਦੀ ਪੁਲਿਸ ਨੂੰ ਕੋਈ ਸ਼ਿਕਾਇਤ ਜਾਊਗੀ, ਕਦੋਂ, ਸਾਰਾ ਕੁਝ ਹੈ ਔਨਲਾਈਨ ਸਿਸਟਮ ਜੁੜਿਆ। ਤੇ ਪੁਲਿਸ ਮੁਸਤੈਦ ਕਿੰਨੀ ਹੈ, ਇਹਦੇ ਵੀ ਆਪਾਂ ਵਾਕਫ ਹੈ, ਕਿੰਨੀ ਗੰਭੀਰਤਾ ਨਾਲ ਲੈਂਦੀ ਹੈ ਕਿਸੇ ਮਸਲੇ ਨੂੰ। ਤੇ ਪਰ ਫਿਰ ਵੀ ਜੇ ਕੋਈ ਪਹੁੰਚ ਅਪਰੋਚ, ਕਿਉਂਕਿ ਜਦੋਂ ਬੜੇ ਲੋਕ ਠੱਗ ਹੁੰਦੇ ਨੇ ਤਾਂ ਸਿਫਾਰਸ਼ਾਂ ਵੀ ਨਾਲ ਆਉਂਦੀਆਂ ਨੇ ਨਾ। ਸੋ ਕਹਿੰਦੇ ਕਿ ਅਜਿਹੀ ਪ੍ਰਕਿਰਿਆ 'ਚ 1 ਘੰਟੇ ਦੇ ਅੰਦਰ ਅੰਦਰ ਉਹ ਪੈਸਾ ਇੰਨਾ ਬਰੀਕ ਫੈਲਾ ਦਿੰਦੇ ਨੇ, ਇੰਨਾ ਚਿੱਲੜ 'ਚ ਫੈਲਾ ਦਿੰਦੇ ਨੇ 100 ਖਾਤਿਆਂ 'ਚ, ਤੇ ਜਦੋਂ ਤੱਕ ਉਹ ਮੂਲ ਖਾਤੇ ਤੱਕ ਪਹੁੰਚਣਾ, ਤਦ ਤੱਕ ਉਹ ਬੰਦਾ ਕਹਿੰਦਾ ਜੀ ਮੇਰਾ ਤਾਂ ਕੋਈ ਲੈਣ ਦੇਣ ਹੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਜੀ। ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਕਿ ਸਾਡੇ ਨਾਂ ਤੇ ਖਾਤਾ ਖੁੱਲ੍ਹ ਗਿਆ।
ਤੇ ਉਹ 'ਚੋਂ ਸਾਰਾ ਕੁਝ ਉਹ ਔਨਲਾਈਨ ਪ੍ਰੋਸੈਸ ਰਾਹੀਂ ਤਬਦੀਲ ਕਰਕੇ ਉਹ ਜਾਂਦੇ ਨੇ। ਫਸਿਆ ਉਹ ਬੰਦਾ ਰਹਿ ਜਾਂਦਾ, ਜਿਹੜੇ ਬੰਦੇ ਨੇ ਠੱਗੀ ਲਾਈ ਉਹਦਾ ਫੋਨ ਕਾਲ ਕੋਲ ਰਿਕਾਰਡ 'ਚ ਰਹਿੰਦਾ, ਉਹ ਵੀ ਪਤਾ ਨਹੀਂ ਕਿਹਦੇ ਨਾਂ ਤੇ ਲਿਆ ਹੁੰਦਾ, ਤੇ ਪੁਲਿਸ ਤੋਂ ਬਚ ਜਾਂਦਾ। ਹਾਂ, ਇਹ 'ਚ ਕੋਈ ਦੋ ਰਾਏ ਨਹੀਂ, ਜੇ ਰਿਕਵਰੀ ਕਰਨਾ ਚਾਹਣ ਇਹ ਧਿਰਾਂ ਤਾਂ ਰਿਕਵਰੀ ਕਰ ਸਕਦੀਆਂ ਨੇ। ਤੁਹਾਡੇ ਮੂਹਰੇ ਉਦਾਹਰਨ ਹੈ ਵਰਧਮਾਨ ਵਾਲੇ ਦੀ, ਬਜ਼ੁਰਗ ਦੀ, ਜਿਹਤੋਂ 6 ਕਰੋੜ ਰੁਪਈਆ ਠੱਗ ਲਿਆ ਸੀ, 5.25 ਕਰੋੜ ਵਾਪਸ ਵੀ ਆ ਗਿਆ, ਪੁਲਿਸ ਨੇ ਦਬਾਇਆ। ਪਰਨੀਤ ਕੌਰ, ਉਹਦੀ ਸਾਰੀ ਭੱਤੇ ਭੁੱਤੇ ਸੈਲਰੀ ਸੁਲਰੀ ਕਢਾ ਕੇ ਲੈ ਗਏ ਸੀ, ਵਾਪਸ ਆਏ। ਜੇ ਹੋਵੇ ਤਾਂ ਉੱਥੇ ਤੱਕ ਪਹੁੰਚਿਆ ਵੀ ਜਾ ਸਕਦਾ, ਜਾਂ ਪਤਾ ਹੀ ਹੁੰਦਾ ਕਿ ਹਾਂ ਕਿੱਥੇ ਕਿਹੜੇ ਹੈੱਡ ਸੈੱਲ ਨੇ। ਚਲੋ, ਹੁਣ ਇਸ ਠੱਗੀ ਦਾ ਤਰੀਕਾ ਨਵਾਂ ਨਿਕਲਿਆ ਕਿ ਕਿਰਾਏ ਤੇ ਬੈਂਕ ਖਾਤਾ ਲੈਂਦੇ ਨੇ, ਭਿਖਾਰੀਆਂ ਦਾ, ਰਿਕਸ਼ੇ ਵਾਲੇ ਦਾ, ਰੇਹੜੀ ਵਾਲੇ ਦਾ, ਕਿਸੇ ਮਜ਼ਦੂਰ ਦਾ, ਗਰੀਬ ਦਾ, ਉਹਨੂੰ 10% ਤੱਕ ਦਾ ਲਾਲਚ ਦਿੰਦੇ ਨੇ। ਇੱਕ ਘੰਟੇ 'ਚ 150 ਤੋਂ ਵੱਧ ਖਾਤਿਆਂ 'ਚ ਸਾਰਾ ਕੁਝ ਫੈਲਾ ਦਿੱਤਾ ਜਾਂਦਾ। ਹੁਣ ਉਦਾਹਰਨ ਵਜੋਂ ਆ ਮੂਹਰੇ ਕੁਝ ਕੇਸ ਪਏ ਨੇ। ਕਹਿੰਦੇ ਬਿਲਡਰ ਨੂੰ WhatsApp ਉੱਤੇ ਹੇਰਾਫੇਰੀ ਦਾ ਨੋਟਿਸ ਭੇਜਿਆ। ਇੱਕ ਬਿਲਡਰ ਪੰਜਾਬ ਦਾ, ਮੋਹਾਲੀ 'ਚ ਰਹਿੰਦਾ, ਉਹਨੂੰ ਕਿਹਾ ਵੀ ਕਿ ਤੂੰ ਖਾਤਿਆਂ 'ਚ ਗੜਬੜ ਕੀਤੀ ਆ, ਤੂੰ ਲੈਣ ਦੇਣ 'ਚ ਗੜਬੜ ਕੀਤੀ ਆ, ਆਹ ਗੜਬੜਾਂ ਤੇਰੀਆਂ ਫੜੀਆਂ ਗਈਆਂ ਹੈਂ, ਅਸੀਂ ਮਤਲਬ ਵਿਭਾਗ ਤੋਂ ਬੋਲਦੇ ਹਾਂ ਤੇ ਤੁਸੀਂ ਘਿਰ ਗਏ ਹੋ ਇਸ ਮਸਲੇ 'ਚ, ਹੈ ਨਾ। ਤੇ ਉਹਨੂੰ ਕਾਲ ਕਰਕੇ ਕਿਹਾ ਵੀ ਕਿ ਦੇਖ ਲੈ ਜੇ ਨਿਬੇੜਨਾ ਮਾਮਲਾ, 50 ਲੱਖ ਦੇਣੇ ਮੰਨ ਗਿਆ ਉਹ। ਉੱਥੋਂ 50 ਲੱਖ ਕਢਾ ਲਏ ਤੇ 3 ਘੰਟਿਆਂ ਬਾਅਦ ਜਾਨੂੰ ਉਹ ਸਾਈਬਰ ਥਾਣੇ ਥੂਣੇ ਪਹੁੰਚਿਆ, ਜਾਨੂੰ ਉਹਦਾ ਪੈਸਾ ਸਾਰਾ ਇੰਨਾ ਖਿੱਲਰ ਚੁੱਕਿਆ ਸੀ ਕਿ ਅੱਗੇ 118 ਖਾਤਿਆਂ 'ਚ ਜਿਹੜੇ ਮੇਲ ਖਾਤੇ 'ਚ ਪਵਾਇਆ, ਉਹ 'ਚੋਂ ਨਿਕਲੇ 118 ਖਾਤਿਆਂ 'ਚ ਵੰਡਿਆ ਜਾ ਚੁੱਕਿਆ ਸੀ 50 ਲੱਖ ਰੁਪਈਆ। ਸੋ ਹੁਣ ਉਹ ਤੋਂ ਬਾਅਦ ਪਤਾ ਨਹੀਂ ਉਹ ਸਾਰੇ ਖਾਤੇ ਬੰਦ ਕਰਦੇ ਨੇ, ਕੀ ਕਰਦੇ ਨੇ, ਕਿਵੇਂ ਚੱਲਦਾ, ਇਹ ਪੁਲਿਸ ਜਾਣੇ ਜਿਹਦਾ ਕੰਮ ਹੈ। ਇਸੇ ਤਰ੍ਹਾਂ ਫੋਨ ਆਇਆ ਕਿ 70 ਲੱਖ ਦੀ ਧੋਖਾਧੜੀ ਹੋ ਗਈ ਜੀ ਤੇ ਖਾਤੇ ਸੀਲ ਕਰਤੇ। 45 ਲੱਖ ਦੀ ਠੱਗੀ ਹੋ ਗਈ ਜੀ ਤੇ ਖਾਤੇ ਸੀਲ ਕਰਤੇ। ਪਰ ਜਦੋਂ ਤੱਕ ਖਾਤੇ ਸੀਲ ਕਰਨ ਉਹ ਖਾਤਾ ਤੱਕ ਪਹੁੰਚੇਗਾ, ਉਹਨਾਂ 'ਚ ਬਚਿਆ ਹੀ ਕੁਛ ਨਹੀਂ। ਖਾਤੇ ਸੀਲ ਹੀ ਉਸ ਸਮੇਂ ਹੁੰਦੇ ਜਦ ਤੱਕ ਕੰਮ ਨਿਬੜ ਜਾਂਦਾ। ਸੋ ਪਟਿਆਲੇ ਦੇ ਬਿਜ਼ਨਸਮੈਨ ਨੂੰ ਫੋਨ ਆਇਆ ਕਿ ਤੁਹਾਡੇ ਨਾਲ 70 ਲੱਖ ਦੀ ਧੋਖਾਧੜੀ ਕੀਤੀ ਹੈ, RBI ਤੋਂ ਬੋਲ ਰਹੇ ਹਾਂ, ਤੁਹਾਡੇ ਖਾਤੇ ਨੂੰ ਸੀਲ ਕਰਨਾ ਪਊਗਾ, ਹੈ ਨਾ, ਜਾਂਚ ਦੇ ਦਾਇਰੇ 'ਚ ਆ ਗਿਆ ਤੁਹਾਡਾ ਖਾਤਾ, ਇਸ ਲਈ ਬਤੌਰ ਗਰੰਟੀ ਤੁਸੀਂ 45 ਲੱਖ ਤਬਦੀਲ ਕਰੋ ਇਸ ਖਾਤੇ 'ਚ। ਤੇ ਉਹਨੇ 45 ਲੱਖ ਪਾਤੇ। ਕਿਹੜਾ 70 ਲੱਖ ਸੀ, ਕਿਹੜਾ ਸੀ, 45 ਲੱਖ ਠੱਗ ਕੇ ਹੋ ਗਏ। ਤੇ ਬਾਅਦ 'ਚ ਜਦੋਂ ਸਾਈਬਰ ਕ੍ਰਾਈਮ ਤੱਕ ਪਹੁੰਚੇ, 114 ਖਾਤਿਆਂ 'ਚ ਉਹ ਪੈਸਾ ਵੰਡ ਹੋ ਗਿਆ ਸੀ। ਅਜਿਹੇ ਕਹਿੰਦੇ 180, 140, 150 ਅਜਿਹੇ ਖਾਤੇ ਨੇ ਜਿਨ੍ਹਾਂ 'ਚ ਪੈਸਾ ਮਿੰਟਾਂ ਸਕਿੰਟਾਂ 'ਚ ਤਬਦੀਲ ਹੋ ਜਾਂਦਾ। ਹੁਣ ਬੇਸ਼ੱਕ ਪੁਲਿਸ ਕਹਿੰਦੀ ਹੈ ਕਿ 1930 ਦੇ ਉੱਤੇ 1930 ਤੇ ਫੋਨ ਕਰੋ ਤੇ ਤੁਰੰਤ ਰਿਕਵਰ ਹੋ ਜਾਊਗਾ, ਹੈ ਨਾ। ਪਰ ਮਤਲਬ ਜੇਕਰ ਹੁਣ ਮੈਂ ਪੰਜਾਬ ਦੇ ਹਵਾਲੇ ਨਾਲ ਤੁਹਾਡੇ ਮੂਹਰੇ ਇੱਕ ਪੱਖ ਰੱਖਾਂ ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਪੰਜਾਬ 'ਚ ਰੋਜ਼ਾਨਾ 100 ਤੋਂ ਵੱਧ ਸ਼ਿਕਾਇਤਾਂ ਆਉਂਦੀਆਂ, ਐਵਰੇਜ 80 ਤੋਂ 105 ਤੱਕ ਅਜਿਹੀਆਂ ਸਾਈਬਰ ਠੱਗੀ ਵਾਲੀਆਂ ਸ਼ਿਕਾਇਤਾਂ ਆਉਂਦੀਆਂ। ਹਰ ਰੋਜ਼ 55 ਤੋਂ ਲੈ ਕੇ 60 ਲੱਖ ਤੱਕ ਦੀ ਠੱਗੀ ਆਮ ਹੈ।
ਮਤਲਬ ਇੱਕ ਅੱਧਾ ਹੀ ਬੜਾ ਮੁਰਗਾ ਫਸ ਗਿਆ, ਕੰਮ ਗਿਆ। ਸੋ ਪੰਜਾਬ 'ਚ ਹਰ ਰੋਜ਼ 80 ਤੋਂ 105 ਤੱਕ ਅਜਿਹੀਆਂ ਸ਼ਿਕਾਇਤਾਂ ਆਉਂਦੀਆਂ। 55 ਲੱਖ ਤੋਂ ਲੈ ਕੇ 60 ਲੱਖ ਤੱਕ ਠੱਗੀ ਔਸਤਨ ਲੱਗ ਰਹੀ ਹੈ ਹਰ ਰੋਜ਼ ਦੇ ਹਵਾਲੇ ਨਾਲ ਹੈ। ਹੁਣ ਇੱਥੋਂ ਸਥਿਤੀ ਸਮਝਣ ਦੀ ਲੋੜ ਹੈ ਕਿ ਕਿੰਨੀ ਮੁਸ਼ਕਲ ਹੈ। ਦੇਸ਼ ਭਰ 'ਚ ਨੈਟਵਰਕ ਫੈਲਿਆ ਤੇ ਇਹਨਾਂ ਦੇ ਨਿਸ਼ਾਨੇ ਤੇ ਹਮੇਸ਼ਾ ਬੜੀਆਂ ਧਿਰਾਂ ਰਹਿੰਦੀਆਂ ਔਰ ਬਜ਼ੁਰਗ ਰਹਿੰਦੇ ਆ, ਇਸ ਪਹਿਲੂ ਤੋਂ ਕਿ ਉਹਨਾਂ ਨੂੰ ਪਤਾ ਹੈ ਕਿ ਇਹਦੇ ਖਾਤੇ 'ਚ ਪੈਸੇ ਵੀ ਹੈਗੇ ਆ ਔਰ ਇਹ ਤਕਨੀਕ ਤੋਂ ਪੂਰੀ ਤਰ੍ਹਾਂ ਵਾਕਫ ਵੀ ਨਹੀਂ ਹੈ। ਆਪਣੇ ਪਰਿਵਾਰ ਦੇ, ਆਪਣੇ ਬੱਚਿਆਂ ਦੇ, ਆਪਣੇ ਨੇੜਲਿਆਂ ਦੇ ਡਰ ਦੇ ਵਿੱਚ ਵੀ ਹੋਏਗਾ ਔਰ ਕਦੋਂ ਇਹਨੂੰ ਫੋਨ ਕਰਕੇ ਅਰੈਸਟ ਕਰਨਾ, ਇਹਦੀ ਵੀ ਜਾਣਕਾਰੀ ਉਹਨਾਂ ਕੋਲ ਹੁੰਦੀ ਹੈ। ਇੰਨਾ ਕੁਝ ਸਰਕਾਰਾਂ, ਚੈਨਲ, ਮੀਡੀਆ, ਆਵਾਮ, ਸੰਸਥਾਵਾਂ ਪ੍ਰਚਾਰ ਕਰਦੀਆਂ, ਪਰ ਤਾਂ ਵੀ ਸਾਰਾ ਕੁਝ ਜਾਰੀ ਹੈ।